ਪਤੰਗ ਲੁੱਟ ਲਿਆ ਆਪਣੇ ਭਰਾਵਾਂ ਨੇ, ਬੱਚੇ ਖੁਸ਼ ਹੋ ਗਏ, ਬਾਗੋ ਬਾਗ ਹੋ ਗਏ ਆ। ਕੱਟ ਕੇ ਆਪਣੇ ਆਪ ਹੀ ਆਇਆ ਜੀ, ਉਹ ਪਿੱਛੋਂ ਪਾਸੇ ਆਇਆ ਜੀ ਕੱਟ ਕੇ, ਦੇਖ ਸਕਦੇ ਹੋ ਉਧਰ ਪਾਸੇ ਆਹ ਦੇਖ ਸਕਦੇ ਹੋ। ਕੱਟਤੀ ਆਪਣੀ ਗਈ, ਆਪਣੀ ਗਈ, ਆਵਾਜ਼ ਬੰਦ ਹੋ ਗਈ ਮੁੰਡੇ ਦੀ, ਆਵਾਜ਼ ਮੁੰਡੇ ਦੀ ਬੰਦ ਹੋ ਗਈ ਆਪਣੀ ਕਟਾ ਕੇ, ਆਵਾਜ਼ ਬੰਦ ਕਰਕੇ ਪੈ ਗਿਆ। ਮੈਂ ਕਿਹਾ ਸੰਗ ਕਿਵੇਂ ਪੈ ਗਿਆ, ਸੰਗ ਤੇ ਬਹਿਣਾ ਹੀ ਪੈਣਾ ਵਾ, ਪਤੰਗ ਆਪਣੀ ਚ ਕੱਟੀ ਗਈ ਆ। ਲੋ ਜੀ ਆਪਾਂ ਨਾ ਪਤੰਗ ਹੁਣ ਉਡਾ ਲੱਗੇ ਆ। ਹੈ ਤਾਂ ਰੌਣਕ ਮੇਲਾ ਜੀ, ਇਹ ਗਰੀਬਾਂ ਦਾ ਇਹੋ ਜਿਹੀ ਰੌਣਕ ਮੇਲਾ ਹੁੰਦਾ ਵਾ। ਆਪਾਂ ਕੋਈ ਜ਼ਿਆਦਾ ਮਤਲਬ ਕਿ ਹਾਈ ਫਾਈ ਪਤੰਗਾਂ ਨਹੀਂ ਉਡਾਉਂਦੇ ਪਏ ਐਸੀ ਗੱਲ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੇਂ ਵਲੋਗ ਵੀਡੀਓ ਵਿੱਚ। ਤੇ ਅੱਜ ਦਾ ਵਲੋਗ ਹੈਗਾ ਜੀ ਆਪਣਾ ਮਕਰ ਸੰਕ੍ਰਾਂਤੀ ਦਾ, ਤੇ ਦਿਹਾੜਾ ਵੀ ਆ ਜੀ ਸੰਗਰਾਂਦ ਦਾ, ਤੇ ਪਤੰਗਬਾਜ਼ੀ ਚੱਲੀ ਜਾਂਦੀ ਹੈ ਜੀ ਆਪਣੇ ਸ਼ਹਿਰ ਦੇ ਵਿੱਚ। ਪੂਰਾ ਮਾਹੌਲ ਭਖਿਆ ਪਿਆ ਵਾ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਪਤੰਗਬਾਜ਼ੀ ਕਰਕੇ। ਤੇ ਮਤਲਬ ਕਿ ਸਵੇਰ ਦੀਆਂ ਆਪਣੇ ਭਰਾ ਪਤੰਗਾਂ ਉਡਾਉਣ ਵਾਸਤੇ ਲੱਗੇ ਪਏ ਆ, ਤੇ ਆਪਾਂ ਗੁਰੂ ਘਰ ਜਾ ਕੇ ਆਏ ਆ, ਇਸ ਕਰਕੇ ਲੇਟ ਹੋ ਗਏ ਥੋੜਾ ਜਿਹਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਮਾਹੌਲ ਪੂਰਾ ਭਖਿਆ ਪਿਆ, ਪਤੰਗਬਾਜ਼ੀ ਚੱਲੀ ਜਾਂਦੀ ਆ। ਤੇ ਪਿਛਲੇ ਵਲੋਗ ਨੂੰ ਪਿਆਰ ਦੇ ਲਈ ਧੰਨਵਾਦ ਜੀ। ਆਹ ਦੇਖ ਸਕਦੇ ਹੋ ਜੀ ਇੱਧਰ ਪਾਸੇ, ਇੱਧਰ ਪਾਸੇ ਵੀ ਦੇਖ ਸਕਦੇ ਹੋ ਜੀ, ਇੱਧਰ ਵੀ ਸ਼ੋਰ ਚੜੇ ਪਏ ਆ। ਉਹ ਪਰੇ ਸਾਰੇ ਪਾਸੇ ਦੇਖੋ ਪਤੰਗੇ ਹੀ ਪਤੰਗਾ ਉੱਡੀ ਜਾਂਦੀ ਹੈ ਜੀ। ਆਹ ਦੇਖੋ, ਇਹ ਪਿਛਲੇ ਪਾਸੇ ਤੇ ਕਾਫੀ ਜ਼ਿਆਦਾ ਪਤੰਗਾ ਉੱਡੀ ਜਾਂਦੀ ਹੈ ਜੀ। ਦੇਖੋ ਨਾਲ ਲੋਕਾਂ ਨੇ ਡੀਜੇ ਵੀ ਲਾਏ ਹੋਏ ਆ ਜੀ, ਕਾਫੀ ਰੋਲਾ ਰੱਪਾ ਪਈ ਜਾਂਦਾ ਵਾ। ਉਧਰ ਪਾਸੇ ਕਾਫੀ ਡੀਜੇ ਡੂਜੇ ਲਾਏ ਪਏ ਆ, ਇੱਧਰ ਆਪਣੇ ਭਰਾਵਾਂ ਨੇ ਨਹੀਂ ਡੀਜੇ ਲਾਏ, ਸ਼ਾਂਤੀ ਨਾਲ ਪਤੰਗ ਉਡਾਈ ਜਾਂਦੇ ਆ। ਤੇ ਇੱਧਰ ਪਾਸੇ ਵੀ ਦੇਖ ਸਕਦੇ ਹੋ ਜੀ ਸਾਰੀ ਪਤੰਗਬਾਜ਼ੀ ਆ, ਇੱਧਰ ਪਾਸੇ ਵੀ ਸਾਰੀ ਪਤੰਗਬਾਜ਼ੀ ਆ, ਠੀਕ ਆ ਜੀ। ਤੇ ਇੱਧਰ ਪਾਸੇ ਵੀ ਸਾਰੀ ਪਤੰਗਬਾਜ਼ੀ ਆ, ਆਹ ਦੇਖ ਸਕਦੇ ਹੋ ਜੀ, ਸਾਰੇ ਪਾਸੇ ਪਤੰਗਬਾਜ਼ੀ ਹੋਈ ਜਾਂਦੀ ਆ ਜੀ। ਕੁਛ ਕੁ ਪਤੰਗਾਂ ਜੀ ਆਪਣੀਆਂ, ਬਾਕੀ ਇਹਨਾਂ ਨੇ ਕਟਾਤੀਆਂ ਭਰਾਵਾਂ ਆਪਣਿਆਂ ਨੇ, ਦੇਖ ਸਕਦੇ ਹੋ ਜੀ।
ਮੈਨੂੰ ਬੇਟਾ ਇਹਨੂੰ ਫੜ।
ਪਤੰਗ ਲੁੱਟ ਲਿਆ ਆਪਣੇ ਭਰਾਵਾਂ ਨੇ, ਬੱਚੇ ਖੁਸ਼ ਹੋ ਗਏ, ਬਾਗੋ ਬਾਗ ਹੋ ਗਏ ਆ। ਕੱਟ ਕੇ ਆਪਣੇ ਆਪ ਹੀ ਆਇਆ ਜੀ, ਉਹ ਪਿੱਛੋਂ ਪਾਸੇ ਆਇਆ ਜੀ ਕੱਟ ਕੇ, ਦੇਖ ਸਕਦੇ ਹੋ ਉਧਰ ਪਾਸੇ ਆਹ ਦੇਖ ਸਕਦੇ ਹੋ।
ਗਈ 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 ਗਈ,
ਆਹ ਉੱਤੇ ਕਰ, ਉੱਤੇ ਕਰ, ਕੈਮਰੇ ਨੂੰ ਉੱਤੇ ਕਰ, ਹੋਰ ਉੱਤੇ ਕਰ, ਇੱਧਰ ਕਰ, ਇੱਧਰ, ਇੱਧਰ ਘੁਮਾ, ਇੱਧਰ ਦੂਜੇ ਪਾਸੇ।
ਉਧਰ ਉਹ ਬੈਠਾ ਹੈ,
ਇੱਧਰ ਹੋ ਜਾ,
ਅੱਗੇ ਉਹ ਬਾਬੂਲਾਲ ਭਈਆ ਬੈਠੇ।
ਕਿਹੜਾ?
ਉਹ ਚੱਕਰ ਉਹ ਆ ਗਿਆ ਨੀਲਾ। ਚੱਲ ਬਸ।
ਇੱਕ ਮਿੰਟ ਰੁਕ ਜਾ ਯਾਰ, ਵਿਖਾ ਆਪਣੀ ਪਤੰਗ ਆ ਜੀ। ਇੱਕ ਮਿੰਟ, thank you.
ਉਹ ਗਈ ਗਈ ਗਈ।
ਬਾਈ ਜਾਂਦੀ ਕਿੱਧਰ ਗਈ?
ਹੋ ਗਏ, ਹੋ ਗਏ।
ਕਿੱਧਰ ਗਈ?
ਓਕੇ ਦਰਦੇ ਕੱਕ ਇੱਕ ਤੇ
ਲੋ ਜੀ ਆਪਣੀ ਪਤੰਗ ਆ, ਇੱਕ ਆ ਪੇਚਾ ਲੱਗਿਆ ਪਿਆ ਇੱਧਰ ਦੇਖ ਸਕਦੇ ਹੋ, ਇੱਕ ਆ ਲੱਗਿਆ ਪਿਆ ਜੀ ਪੇਚਾ, ਇੱਕ ਇੱਧਰ ਪੇਚੇ ਲੱਗੇ ਪਏ ਆ ਜੀ, ਦੇਖ ਸਕਦੇ ਹੋ। ਆ ਜੋੜਾ ਜੋੜਾ ਪੇਚਿਆਂ ਦਾ ਲੱਗਿਆ ਪਿਆ ਜੀ। ਇੱਧਰ ਵੀ ਸਿੰਘ ਫਸਾਈ ਬੈਠੇ ਆ, ਛੋਟੀ ਪਤੰਗ ਦੇ ਨਾਲ ਵੱਡਾ ਵਾਲਾ ਗੁੱਡਾ। ਤੇ ਇੱਧਰ ਪਿੱਛੇ ਵੀ ਦੋਨੇ ਸਿੰਘ ਫਸਾਈ ਬੈਠੇ, ਉੱਧਰ ਤੇ ਸਾਰਿਆਂ ਨੇ ਸਿੰਘ ਫਸਾਏ ਹੋਏ ਪਏ ਆ ਜੀ। ਸਿੰਘੋ ਸਿੰਘੀ ਕੰਮ ਹੋਇਆ ਪਿਆ ਇੱਧਰ ਤੇ, ਦੇਖ ਸਕਦੇ ਹੋ ਮੁੰਡੇ ਛੱਤਾਂ ਤੇ ਚੜੇ ਪਏ ਆ ਚੋਬਰ, ਤੇ ਆਪਣਾ ਨਾਲੇ ਡੀਜੇ ਲਾਏ ਪਏ ਆ, ਨਾਲੇ ਪੂਰਾ ਪਤੰਗਾਂ ਵਾਲਾ ਜੋਸ਼ ਆ ਜੀ। ਤੇ ਇੱਧਰ ਪਾਸੇ ਵੀ ਦੇਖ ਸਕਦੇ ਹੋ ਜੀ ਪੂਰਾ ਰੌਣਕ ਮੇਲਾ। ਤੇ ਲੋ ਜੀ ਇੱਧਰ ਤੇ ਪਤੰਗ ਹੀ ਪਾੜ ਕੇ ਰੱਖਤਾ ਉਹਨੇ, ਆਹ ਦੇਖ ਸਕਦੇ ਹੋ ਜੀ ਪਤੰਗ ਪਾੜ ਚੁੱਕਿਆ ਵਾ। ਆਹ ਲਓ, ਲਓ ਜੀ ਇੱਧਰ ਵੀ ਚੋਬਰ ਚੜੇ ਪਏ ਆ ਜੀ ਛੱਤਾਂ ਦੇ ਉੱਤੇ, ਦੇਖ ਸਕਦੇ ਹੋ ਜੀ।
ਵਧੀਆ ਮਾਹੌਲ ਭਖਿਆ ਪਿਆ ਜੀ, ਦੇਖ ਸਕਦੇ ਹੋ। ਪੇਚਾ ਪੈ ਚੁੱਕਿਆ ਵਾ, ਉਹ ਗਿਆ ਜੀ। ਲਓ ਜੀ, ਆਹ ਲਾਲ ਵਾਲਾ ਚਲਾ ਗਿਆ ਜੀ, ਦੇਖ ਸਕਦੇ ਹੋ। ਆਹ ਲਾਲ ਵਾਲਾ ਕੱਟਤਾ ਜੀ। ਲਓ ਜੀ, ਛੋਟੇ ਪਤੰਗ ਨੇ ਵੱਡੇ ਗੁੱਡੇ ਨੂੰ ਕੱਟ ਕੇ ਪਰੇ ਮਾਰਿਆ। ਇੱਕ ਉਧਰ ਵੀ ਕੱਟਿਆ ਗਿਆ ਜੀ ਲਾਲ। ਲਓ ਜੀ, ਲਾਲੋ ਲਾਲ ਉੱਧਰ ਤਾਂ ਕੰਮ ਹੋਇਆ ਪਿਆ, ਉਧਰ ਵੀ ਲਾਲ ਗਿਆ ਜੀ। ਤੇ ਇੱਕ ਆਹ ਲਾਲ ਜਾਈ ਜਾਂਦਾ, ਆਹ ਦੇਖੋ, ਆਹ ਦੇਖੋ, ਇਹ ਇੱਕ ਲਾਲ ਉਧਰ ਜਾਈ ਜਾਂਦਾ, ਇੱਕ ਲਾਲ ਆਹ ਜਾਈ ਜਾਂਦਾ। ਲਾਲ ਤੂੰ ਕੱਟਿਆ ਬਾਬੂ? ਅੱਛਾ, ਉਹ ਗਿਆ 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 ਗਿਆ, ਆਹ ਦੇਖੋ ਉਹ ਗਿਆ। ਇੱਕ ਆਹ ਲਾਲ ਜਾਈ ਜਾਂਦਾ ਜੀ, ਲਾਲੋ ਲਾਲ ਕੰਮ ਹੋਇਆ ਪਿਆ ਜੀ। ਇੱਧਰ ਵੀ ਚੋਬਰ ਚੜੇ ਪਏ ਛੱਤਾਂ ਦੇ ਉੱਤੇ, ਦੇਖ ਸਕਦੇ ਹੋ ਜੀ, ਇਹ ਸਾਰੇ ਛੱਤਾਂ ਤੇ ਚੜੇ ਪਏ ਆ ਚੋਬਰ। ਵਧੀਆ ਮਾਹੌਲ ਭਖ ਚੁੱਕਿਆ ਵਾ ਜੀ, ਦੇਖ ਸਕਦੇ ਹੋ। ਆਪ ਸਿੰਘ ਜੀ, ਕਿਵੇਂ ਲੱਗਦਾ ਵਾ ਪਤੰਗ ਉਡਾ ਕੇ?
ਵਧੀਆ, ਬਹੁਤ ਵਧੀਆ ਲੱਗ ਰਿਹਾ ਜੀ।
ਵਾਹ ਜੀ ਵਾਹ, ਆਨੰਦ ਆ ਰਿਹਾ ਹੈ। ਵਾਹ ਜੀ ਵਾਹ, ਆਨੰਦ ਹੀ ਆਉਣਾ ਚਾਹੀਦਾ ਹੈ ਬਸ। ਉਹ ਇੱਕ ਆ ਵੀ ਕੱਟਿਆ ਗਿਆ ਲੱਗਦਾ ਬਾਬੂ, ਆ ਫਸਾਈ ਫਿਰਦਾ ਪਤੰਗ ਵਿੱਚ। ਇਹ ਦੇ, ਇਹ ਪਤੰਗ ਫਸਾਈ ਫਿਰਦਾ ਵਿੱਚ। ਇਹ ਲਾ, ਆਹ ਪਤੰਗ ਫਸਿਆ ਪਿਆ ਜੀ ਇਹਦੇ ਵਿੱਚ। ਜੇ ਦੇਖੋਗੇ ਨਾ ਧਿਆਨ ਨਾਲ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਣਾ ਥੋੜਾ ਹੋਰ, ਦੇਖੂਗਾ ਆਹ ਪਤੰਗ ਨਾ ਫਸਾਈ ਬੈਠਾ। ਆਹ ਦੇਖੋ, ਕੱਟਤੀ ਕੱਟਤੀ, ਆਪਣੀ ਗਈ, ਆਪਣੀ ਗਈ। ਆਵਾਜ਼ ਬੰਦ ਹੋ ਗਈ ਮੁੰਡੇ ਦੀ, ਆਵਾਜ਼ ਮੁੰਡੇ ਦੀ ਬੰਦ ਹੋ ਗਈ ਆਪਣੀ ਕਟਾ ਕੇ, ਆਵਾਜ਼ ਬੰਦ ਕਰਕੇ ਪੈ ਗਿਆ। ਮੈਂ ਕਿਹਾ ਸੰਗ ਕਿਵੇਂ ਪੈ ਗਿਆ? ਸੰਗ ਤੇ ਬਹਿਣਾ ਹੀ ਪੈਣਾ ਵਾ, ਪਤੰਗ ਆਪਣੀ ਚ ਕੱਟੀ ਗਈ ਆ। ਪਿੱਛੇ ਵਧੀਆ ਮਾਹੌਲ ਭਖਿਆ ਪੈਣਾ ਉਧਰ ਪਾਸੇ। ਲਓ ਜੀ, ਇੱਕ ਪਤੰਗ ਹੋਰ ਆ ਗਿਆ ਕੱਟ ਕੇ। ਹੁਣ ਦੇਖਦੇ ਇਹਨੂੰ ਹੱਥ ਪੈਂਦਾ ਹੈ ਜਾਂ ਨਹੀਂ ਪੈਂਦਾ। ਪੈ ਗਿਆ ਹੱਥ, ਪੈ ਗਿਆ। ਨਹੀਂ ਪੈਂਦਾ, ਨਹੀਂ ਪੈਂਦਾ। ਗਿਆ ਗਿਆ ਗਿਆ, ਆ ਗਿਆ, ਆ ਗਿਆ। ਚਲੋ ਜੀ, ਲੋ ਜੀ, ਆਪਾਂ ਨਾ ਇਹ ਪਤੰਗ ਹੁਣ ਉਡਾ ਲੱਗੇ ਆ। ਹੈ ਤਾਂ ਰੌਣਕ ਮੇਲਾ ਜੀ, ਇਹ ਗਰੀਬਾਂ ਦਾ ਇਹੋ ਜਿਹੀ ਰੌਣਕ ਮੇਲਾ ਹੁੰਦਾ ਵਾ। ਆਪਾਂ ਕੋਈ ਜ਼ਿਆਦਾ ਮਤਲਬ ਕਿ ਹਾਈ ਫਾਈ ਪਤੰਗਾਂ ਨਹੀਂ ਉਡਾਉਂਦੇ ਪਏ, ਐਸੀ ਗੱਲ ਤੇ ਨਹੀਂ ਹੈਗੀ। ਆਪਾਂ ਜਿਹੜੀ ਬਸ ਜਵਾਕਾਂ ਨਾਲ ਰੌਣਕ ਮੇਲਾ ਕਰੀ ਜਾਂਦੇ ਤੇ ਉਹਦਾ ਹੀ ਆਪਾਂ ਤੁਹਾਨੂੰ ਵਲੋਗ ਬਣਾ ਕੇ ਦਿਖਾ ਰਹੇ ਆ ਵੀ ਬਸ ਰੌਣਕ ਮੇਲਾ ਇੰਜੋਏ ਕਰੋ। ਬਸ ਖੁਸ਼ੀ ਆ ਜੀ ਮਕਰ ਸੰਕ੍ਰਾਂਤੀ ਦੀ, ਸੰਗਰਾਂਦ ਦੇ ਦਿਹਾੜੇ ਦੀ, ਤੇ ਬਸ ਆਪਾਂ ਜਿਹੜਾ ਰੌਣਕ ਮੇਲੇ ਵਿੱਚ ਖੁਸ਼ ਆ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਹਾਨੂੰ ਆਹ ਵਲੋਗ ਕਿੱਦਾਂ ਦਾ ਲੱਗਿਆ ਵਾ। ਤੇ ਸਾਰਿਆਂ ਨੂੰ ਨਾਲੇ ਜਿਹੜਾ ਹੈਪੀ ਮਕਰ ਸੰਕ੍ਰਾਂਤੀ ਜੀ। ਤੇ ਆਪਾਂ ਹੁਣ ਆਹ ਪਤੰਗ ਉਡਾਉਂਦੇ ਆ, ਜਾਂ ਪੁੱਤ ਡੋਰ ਦੇ ਦਿੰਦੇ, ਕਿਉਂਕਿ ਜ਼ਿਆਦਾ ਹਾਈ ਫਾਈ ਪਤੰਗਾਂ ਆਪਾਂ ਲਿਆਂਦੀਆਂ ਨਹੀਂ ਇਸ ਵਾਰੀ। ਤੇ ਆਪਾਂ ਇੱਕ ਲਈ ਬਸ ਸਿੰਪਲ ਜਿਹਾ ਨਾ ਬਸ ਇੰਜੋਏ ਕਰੀ ਜਾਂਦੇ। ਇੱਕ ਪਤੰਗਾ ਕੱਟ ਕੇ ਗਿਆ, ਇਹ ਗਿਆ ਇੱਕ ਪਤੰਗ ਕੱਟ ਕੇ ਅੰਦਰ ਘੁਮਾ। ਇੱਕ ਆ ਪਤੰਗ ਚਲਾ ਗਿਆ ਜੀ ਕੱਟ ਕੇ ਹੁਣੀ ਹੁਣੀ। ਬਸ ਆਂਦੇ ਨਾਲ ਹੋਰ ਕੁਛ ਨਹੀਂ ਆ ਜੀ, ਬਚਪਨਾਂ ਦੀਆਂ ਯਾਦਾਂ ਜਿਹੜੀ ਤਾਜ਼ਾ ਹੋ ਜਾਂਦੀਆਂ ਵਾ ਪਤੰਗਬਾਜ਼ੀ ਕਰਨ ਦੇ ਨਾਲ। ਤੇ ਆਪਾਂ ਨਾਲ ਇੱਕ ਚੀਜ਼ ਦਾ ਹੋਰ ਧਿਆਨ ਰੱਖਿਆ ਵਾ, ਆਪਾਂ ਨਾ ਜਿਹੜਾ ਆਪਣਾ ਚਾਈਨੀਜ਼ ਡੋਰ ਦਾ ਆਪਾਂ ਜਿਹੜਾ ਵਰਤੋਂ ਨਹੀਂ ਕੀਤੀ ਇਸ ਜਿਹੜਾ ਕਿ ਆਪਣਾ ਅੱਜ ਦੇ ਤਿਉਹਾਰ ਦੇ ਵਿੱਚ, ਕਿਉਂਕਿ ਚਾਈਨਾ ਡੋਰ ਦੇ ਨਾਲ ਨਾ ਤੁਹਾਨੂੰ ਪਤਾ ਹੱਥ ਪੈਰ ਆਪ ਦੇ ਜਿਹੜੇ ਵੱਢੇ ਜਾਂਦੇ ਆ ਜੀ।
ਇੱਕ ਗੱਲ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਜੀ, ਕਿਹਨੂੰ ਕਿਹਨੂੰ ਪਤੰਗਬਾਜ਼ੀ ਦੇਖ ਕੇ ਅੱਜ ਮਕਰ ਸੰਕ੍ਰਾਂਤੀ ਵਾਲੇ ਦਿਨ ਆਪਣਾ ਬਚਪਨਾ ਯਾਦ ਆਇਆ ਵਾ, ਕਿਉਂਕਿ ਮੈਨੂੰ ਤਾਂ ਆਪਣਾ ਬਚਪਨਾ ਯਾਦ ਆਇਆ ਵਾ। ਪਤੰਗਾਂ ਬਹੁਤ ਬਚਪਨ ਦੇ ਵਿੱਚ ਅਸੀਂ ਮਸਤੀ ਕਰਦੇ ਹੁੰਦੇ ਸੀ ਤੇ ਪਤੰਗਬਾਜ਼ੀ ਕਰਦੇ ਸੀ, ਬਹੁਤ ਪਤੰਗਾਂ ਕੱਟਦੇ ਸੀ ਜਾਂ ਵਧੀਆ ਕਟਵਾ ਲੈਂਦੇ ਸੀ ਤੇ ਬਾਅਦ ਚ ਲੁੱਟਣ ਵੀ ਚਲੇ ਜਾਈਦਾ ਸੀ ਜੀ। ਪਤੰਗਾਂ ਪਿੱਛੇ ਬਹੁਤ ਭੱਜਦੇ ਸੀ ਅਸੀਂ, ਲੱਤ ਬਾਂਹ ਵੀ ਕਈ ਵੇਲੇ ਨਾ ਬੰਦੇ ਦੀ ਮੋਚ ਮੂਚ ਆ ਜਾਂਦੀ ਆ। ਤੇ ਪਰ ਨਾ ਜਿਵੇਂ ਹੁਣ ਇੱਕ ਚੀਜ਼ ਦਾ ਅਸੀਂ ਖਾਸ ਧਿਆਨ ਰੱਖਿਆ ਵਾ, ਚਾਈਨਾ ਡੋਰ ਆਪਾਂ ਨਹੀਂ ਵਰਤੀ ਜੀ, ਕਿਉਂਕਿ ਚਾਈਨਾ ਡੋਰ ਦੇ ਨਾਲ ਇੱਕ ਤੇ ਕਿ ਪੰਛੀਆਂ ਨੂੰ ਨਾ ਬਹੁਤ ਤਕਲੀਫ ਹੁੰਦੀ ਹੈ ਜਦੋਂ ਵੱਜਦੀ ਨਾ ਪੰਛੀਆਂ ਵਿੱਚ ਕਈ ਵੇਲੇ ਡੋਰ ਆਪਣੀ ਜਿਹੜੀ, ਤੇ ਉਹ ਫਿਰ ਜਦੋਂ ਨਾ ਪੰਛੀਆਂ ਦੇ ਵਿਚਾਰਿਆਂ ਦੀ ਨਾ ਮਤਲਬ ਕਿ ਖੰਭ ਖੁੰਭ ਦੇ ਵਿੱਚ ਵੱਜ ਜਾਂਦੀ ਆ ਜਾਂ ਉਹਨਾਂ ਦੇ ਲੱਤ ਲੁੱਤ ਤੇ ਵੱਜ ਜਾਂਦੀ ਉਹਨਾਂ ਦੇ ਪੰਜਿਆਂ ਦੇ, ਤਾਂ ਕਰਕੇ ਤੇ ਆਪਾਂ ਜਿਹੜਾ ਮਤਲਬ ਕਿ ਬਿਲਕੁਲ ਜਿਹੜਾ ਸਿੰਪਲ ਡੋਰ ਬਿਨਾਂ ਜਿਹੜਾ ਆਪਣਾ ਚਾਈਨਾ ਡੋਰ ਤੋਂ ਆਪਾਂ ਇਸਤੇਮਾਲ ਕਰ ਰਹੇ ਹਾਂ, ਬਿਨਾਂ ਕੋਈ ਵੀ ਚਾਈਨਾ ਡੋਰ ਆਪਾਂ ਨਹੀਂ ਇਸਤੇਮਾਲ ਕਰ ਰਹੇ, ਆਪਾਂ ਸਿੰਪਲ ਜਿਹੜਾ ਕਿ ਡੋਰ ਉਡਾ ਰਹੇ ਤੇ ਆਪਣਾ ਆਨੰਦ ਲੈ ਰਹੇ ਹਾਂ, ਮਸਤੀ ਕਰ ਰਹੇ ਹਾਂ ਜਵਾਕਾਂ ਨਾਲ ਮਿਲ ਕੇ, ਭਰਾਵਾਂ ਨਾਲ ਮਿਲ ਕੇ। ਤੇ ਬਸ ਜੀ ਉੱਧਰ ਦੇਖੋ, ਉੱਧਰ ਆਹ ਦੇਖੋ, ਆਹ ਆਪਣੀ ਪਤੰਗ ਆ ਦੇਖੋ, ਹੁਣ ਮਾੜੀ ਮਾੜੀ ਹਵਾ ਚੱਲੀ ਆ ਤੇ ਹਵਾ ਦੇ ਨਾਲ ਹੀ ਫਿਰ ਤੁਹਾਨੂੰ ਪਤਾ ਜਿਹੜਾ ਪਤੰਗ ਦਾ ਜਿਹੜਾ ਮਾਹੌਲ ਬਣਦਾ ਵਾ। ਆਹ ਦੇਖ ਸਕਦੇ ਹੋ, ਉੱਤੇ ਕਰ ਓਏ। ਹਾਂਜੀ
ਯਾਰ ਬਾਬੂ ਏ।
ਅੱਜ ਦਾ ਕੈਮਰਾਮੈਨ ਆਪਾਂ ਆਪਣੇ ਭਾਂਜੇ ਨੂੰ ਬਣਾ ਰੱਖਿਆ ਵਾ, ਕਹੂਗਾ ਮਾਮੇ ਨੇ ਮੈਨੂੰ ਪਤੰਗ ਉਡਾਉਣ ਵਾਸਤੇ। ਲੋ ਜੀ, ਅੱਜ ਮਕਰ ਸੰਕ੍ਰਾਂਤੀ ਵਾਲੇ ਦਿਹਾੜੇ ਵਾਲੇ ਦਿਨ ਆਪਾਂ ਪਤੰਗਬਾਜ਼ੀ ਕੀਤੀ, ਆਪਣੇ ਬਚਪਨੇ ਨੂੰ ਯਾਦ ਕੀਤਾ ਵਾ, ਆਪਣੇ ਬਚਪਨੇ ਨੂੰ ਇੰਜੋਏ ਕੀਤਾ, ਯਾਦਾਂ ਪੁਰਾਣੀਆਂ ਤਾਜ਼ੀਆਂ ਹੋ ਗਈਆਂ ਵਾ। ਤੁਸੀਂ ਜਿੱਥੋਂ ਜਿੱਥੋਂ ਬੈਠ ਕੇ ਸਾਡਾ ਵਲੋਗ ਦੇਖ ਰਹੇ ਹੋ, ਜਰੂਰ ਦੱਸਿਓ ਵੀ ਤੁਹਾਡਾ ਇਹ ਵਲੋਗ ਨੂੰ ਦੇਖ ਕੇ ਬਚਪਨਾ ਯਾਦ ਆਇਆ ਜਾਂ ਨਹੀਂ ਆਇਆ, ਕਿਉਂਕਿ ਮੈਂ ਤੇ ਆਪਣੇ ਬਚਪਨ ਨੂੰ ਬਹੁਤ ਇੰਜੋਏ ਕਰਦਾ ਵਾਂ, ਯਾਦ ਕਰਦਾ ਵਾਂ ਪੁਰਾਣੀਆਂ ਤਾਜ਼ਾ ਜਵਾਕਾਂ ਨਾਲ, ਜਿਵੇਂ ਬੱਚਿਆਂ ਨਾਲ ਆਪਾਂ ਇੰਜੋਏ ਕੀਤਾ ਵਾ ਮਕਰ ਸੰਕ੍ਰਾਂਤੀ ਦਾ ਦਿਹਾੜਾ। ਸਵੇਰੇ ਗੁਰੂ ਘਰ ਜਾ ਕੇ ਆਏ ਹਾਂ, ਉਸ ਤੋਂ ਬਾਅਦ ਜਿਹੜਾ ਕਿ ਆਪਾਂ ਸ਼ਾਮ ਦੇ ਟਾਈਮ ਆਪਾਂ ਆਏ ਹਾਂ ਉੱਥੋਂ ਵਿਹਲੇ ਹੋ ਕੇ। ਤੇ ਬਸ ਇੰਨਾ ਕੁਛ ਸੀ ਅੱਜ ਦੇ ਵਲੋਗ ਵਿੱਚ। ਤੇ ਸਿੰਪਲ ਲਾਈਫ ਸਟਾਈਲ ਆਪਾਂ ਤੁਹਾਨੂੰ ਵਲੋਗ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ, ਜੋ ਕਿ ਲਗਾਤਾਰ ਆਪਣੀ ਹੁਣ ਚੱਲਣ ਦੀ ਕੋਸ਼ਿਸ਼ ਆ ਕਿ ਲਗਾਤਾਰ ਆਪਾਂ ਤੁਹਾਨੂੰ ਹਰ ਇੱਕ ਦੋ ਦਿਨ ਬਾਅਦ ਤੁਹਾਨੂੰ ਲਾਈਫ ਸਟਾਈਲ ਦੇ ਉੱਤੇ ਵਲੋਗ ਦਈਏ, ਨਾਲੇ ਮੇਰੀ ਜ਼ਿੰਦਗੀ ਨਾਲ ਜੁੜੀਆਂ ਚੀਜ਼ਾਂ ਵੀ। ਸਿੰਪਲ ਸਾਦਗੀ ਜ਼ਿੰਦਗੀ, ਆਪਣੇ ਕੋਈ ਲੰਮੀ ਚੌੜਾ ਉਹ ਹੈ ਨਹੀਂ ਸਿਸਟਮ ਜਾਂ ਜੋ ਆਪਾਂ ਤੁਹਾਨੂੰ ਦਿਖਾਈਏ ਜਾਂ ਲਗਜ਼ਰੀ ਚੀਜ਼ਾਂ ਦਿਖਾਈਏ, ਮਹਿੰਗੀਆਂ ਚੀਜ਼ਾਂ ਦਿਖਾਈਏ, ਹੋਸਟਲ ਦਿਖਾਈਏ ਜਾਂ ਕੋਈ ਹੋਰ ਮਤਲਬ ਕਿ ਸਾਰੀ ਚੀਜ਼ਾਂ। ਠੀਕ ਆ ਜੀ, ਦੂਰ ਦੂਰ ਵੀ ਜਾਂਦੇ ਆਪਾਂ ਘੁੰਮਣ ਵਾਸਤੇ, ਪਰ ਜਦੋਂ ਗੁਰੂ ਮਹਾਰਾਜ ਦੀ ਕਿਰਪਾ ਹੋਊਗੀ ਟਰੈਵਲ ਆਪਾਂ ਕਰਾਂਗੇ ਤੇ ਐਤਕੀ ਥੋੜ੍ਹਾ ਜਿਹਾ ਵਧੀਆ ਤਰੀਕੇ ਨਾਲ ਟਰੈਵਲ ਕਰਨਾ ਵੀ ਤੁਹਾਨੂੰ ਹੋਰ ਵੱਡੀਆਂ ਚੀਜ਼ਾਂ ਐਕਸਪਲੋਰ ਕਰਕੇ ਦਿਖਾਈਏ। ਬਾਕੀ ਜਿੱਥੋਂ ਤੱਕ ਆਪਣਾ ਟਰੈਵਲ ਨਹੀਂ ਸਟਾਰਟ ਹੁੰਦਾ ਲੰਮਾ ਚੌੜਾ, ਉੱਥੋਂ ਤੱਕ ਆਪਣਾ ਤੁਹਾਨੂੰ ਲਾਈਫ ਸਟਾਈਲ ਵਲੋਗ ਹੀ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਕੋਈ ਦਿਨ ਦਿਹਾੜੇ ਦਾ ਜਾਂ ਕੋਈ ਵੀ ਸਾਡੀ ਲਾਈਫ ਨਾਲ ਜੁੜਿਆ, ਜਿਵੇਂ ਪਿਛਲੇ ਤੁਸੀਂ ਸਾਡੇ ਕੰਮ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਵਾ, ਬਾਹਰ ਦੇ ਭਰਾਵਾਂ ਦੇ ਜੋ ਵੀ ਵਿਦੇਸ਼ ਵਿੱਚ ਬੈਠ ਕੇ ਸਾਨੂੰ ਇੰਨਾ ਪਿਆਰ ਕਮੈਂਟ ਕਰਦੇ ਆ, ਉਹਨਾਂ ਲਈ ਤਹਿ ਦਿਲ ਤੋਂ ਧੰਨਵਾਦ ਵੀਰੋ। ਇਸੇ ਤਰ੍ਹਾਂ ਆਪਣੇ ਭਰਾ ਨੂੰ ਛੋਟਾ ਵੱਡਾ ਜਿਵੇਂ ਵੀ ਤੁਸੀਂ ਸਮਝਣਾ ਵਾ, ਸਪੋਰਟ ਕਰਦੇ ਰਹੋ, ਪਿਆਰ ਦਿੰਦੇ ਰਹੋ। ਬਾਕੀ ਜ਼ਿਆਦਾ ਲੰਮਾ ਚੌੜਾ ਸਿਸਟਮ ਹੈ ਨਹੀਂ ਆਪਣੇ ਕੋਲ ਕੋਈ ਆਪਾਂ ਜਿਹੜਾ ਵਧੀਆ DSLR ਕੈਮਰੇ ਨਾਲ ਵਲੋਗ ਸ਼ੂਟ ਕਰਦੇ, ਕੁਛ ਨਹੀਂ, ਬਸ ਸਿੰਪਲ ਫੋਨ ਦੇ ਨਾਲ ਕਰਦੇ ਆ। ਤੇ ਆਪਣੇ ਭਰਾ ਹਾਲੇ ਤੱਕ ਵੀ ਪਤੰਗਾਂ ਨੂੰ ਇੰਜੋਏ ਕਰੀ ਜਾਂਦੇ, ਪਤੰਗਬਾਜ਼ੀ ਕਰੀ ਜਾਂਦੇ ਆ। ਹਨੇਰਾ ਹੋ ਚੁੱਕਿਆ, ਮੈਂ ਤੁਹਾਨੂੰ ਦਿਖਾਨਾ ਸਨਸੈਟ ਵੀ ਇੱਧਰ ਪਾਸੇ ਹੋ ਚੁੱਕਿਆ, ਪੂਰਾ ਸਨਸੈਟ ਹੋ ਚੁੱਕਿਆ ਵਾ। ਤੇ ਹੁਣ ਆਪਾਂ ਵੀ ਬਸ ਥੱਲੇ ਜਾ ਰਹੇ ਹਾਂ ਤੇ ਆਪਾਂ ਬਸ ਤੁਹਾਡੇ ਨਾਲ ਫਤਿਹ ਦੀ ਸਾਂਝ ਪਾਉਂਦੇ ਹਾਂ ਨਵੇਂ ਲਾਈਫ ਸਟਾਈਲ ਉੱਤੇ, ਤੇ ਹੋਰ ਜਿਹੜੇ Travel Vlog ਤੁਹਾਨੂੰ ਆਪਾਂ ਦਿਖਾਉਂਦੇ ਰਵਾਂਗੇ। ਤੇ ਇੱਕ ਵਾਰੀ ਮੈਂ ਤੁਹਾਨੂੰ ਫੇਰ 360 ਡਿਗਰੀ ਦਾ ਵਿਊ ਦਿਖਾਨਾ ਵਾ, ਝਾਕਾ ਬਾਕਾ, ਕਿਉਂਕਿ ਹਨੇਰਾ ਪੈਣ ਵਾਲਾ ਵਾ ਤੇ ਬਸ ਸਨਸੈਟ ਹੋ ਗਿਆ ਵਾ। ਤੇ ਮਿਲਾਂਗੇ ਆਪਾਂ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਤੇ ਇਹ ਵਲੋਗ ਹੋ ਸਕਦਾ ਅੱਜ ਆ ਜੇ, ਜੇ ਅੱਜ ਨਹੀਂ, ਕਿਉਂਕਿ ਅੱਜ ਦਾ ਤਾਂ ਹੁਣ ਟਾਈਮ ਚਲੋ ਹੋ ਹੀ ਗਿਆ ਸਮਾਪਤ, ਤੇ 6 ਵਜੇ ਦਾ ਆਪਣਾ ਟਾਈਮ ਹੁੰਦਾ, ਸ਼ਾਮ ਨੂੰ 6 ਵਜੇ ਆਪਾਂ ਅਪਲੋਡ ਕਰ ਦਿੰਦੇ ਆ। ਤੇ ਕੱਲ੍ਹ ਤੇ ਫਿਰ ਆਪਾਂ ਪੱਕਾ ਅਪਲੋਡ ਕਰ ਹੀ ਦੇਵਾਂਗੇ ਜੀ 6 ਵਜੇ ਨਾਲ, ਠੀਕ ਆ ਜੀ। ਹੁਣ ਆਖਰੀ ਝਲਕ ਦਿਖਾਣਾ, ਉਸ ਤੋਂ ਬਾਅਦ ਵਲੋਗ ਦਾ ਆਪਣਾ ਐਂਡ ਆ ਜੀ, ਤੇ ਮਿਲਦੇ ਆਪਾਂ ਨੈਕਸਟ ਵਲੋਗ ਦੇ ਵਿੱਚ ਜੀ। ਆਹ ਦੇਖ ਸਕਦੇ ਹੋ ਜੀ, ਆਹ ਦੇਖੋ ਹੱਲੇ ਵੀ ਸ਼ੋਰ ਚੜ੍ਹੇ ਛੱਤਾਂ ਦੇ ਉੱਤੇ। ਆਹ ਦੇਖ ਸਕਦੇ ਹੋ, ਹੁਣ ਤੁਹਾਨੂੰ ਪਰ ਕੁਝ ਜ਼ਿਆਦਾ ਲੰਮਾ ਚੌੜਾ ਦਿਖਣਾ ਨਹੀਂ ਹੈਗਾ, ਪਰ ਫਿਰ ਵੀ ਥੋੜ੍ਹੀ ਥੋੜ੍ਹੀ ਪਤੰਗਾਂ ਤੁਹਾਨੂੰ ਦਿਖਦੀਆਂ ਹੋਣਗੀਆਂ, ਦੇਖ ਸਕਦੇ ਹੋ। ਆਹ ਦੇਖ ਸਕਦੇ ਹੋ ਬਸ, ਠੀਕ ਹੈ ਜੀ। ਆਹ ਕੁਛ ਕੁ ਆਪਣੇ ਸਿਰ ਦੇ ਉੱਤੇ ਉੱਡੀ ਜਾਂਦੀਆਂ ਪਤੰਗਾਂ ਵਾ, ਤੇ ਹੁਣ ਹਨੇਰਾ ਥੋੜ੍ਹਾ ਜ਼ਿਆਦਾ ਹੋ ਗਿਆ ਵਾ, ਤਾਂ ਕਰਕੇ ਤੁਹਾਨੂੰ ਦਿਖਣਾ ਨਹੀਂ ਆ, ਠੀਕ ਆ ਜੀ। ਆਹ ਮਾਹੌਲ ਸੀ ਜੀ, ਠੀਕ। ਉਮੀਦ ਕਰਦਾ ਤੁਹਾਨੂੰ ਵਲੋਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ Like, comment, share, channel ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ ਜੀ। ਤੇ ਬਹੁਤ ਸਾਰੇ ਭਰਾ ਆਪਾਂ ਨੂੰ ਪਿਆਰ ਦੇ ਰਹੇ ਆਪਣੇ ਚੈਨਲ ਨੂੰ, ਆਪਣੇ ਲਾਈਫਸਟਾਈਲ ਵਲੋਗ ਨੂੰ, ਇਸ ਕਰਕੇ ਆਪਾਂ ਕੰਟੀਨਿਊ ਇਸ ਚੀਜ਼ ਨੂੰ, ਸੀਰੀਜ਼ ਨੂੰ ਰੱਖਦੇ ਪਏ ਹਾਂ ਤੇ ਹੋਰ ਬਹੁਤ ਸਾਰੀਆਂ ਸਾਡੀ ਜ਼ਿੰਦਗੀ ਨਾਲ ਜੁੜੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਰਹਿਣਗੀਆਂ। ਤੇ ਬਸ ਆਪਣੇ ਸਪੋਰਟ ਕਰਕੇ ਰੱਖੋ ਤੇ ਮਿਲਾਂਗੇ ਹੁਣ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ ਜੀ। ਸਾਰਿਆਂ ਨੂੰ ਹੈਪੀ ਮਕਰ ਸੰਕ੍ਰਾਂਤੀ ਜੀ ਸਾਡੇ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।